ਜਿੰਦਰ ਜਿੰਦਰ ਲੈ ਵਿਆਹ ਕੇ ਸਾਂਭ ਲਈ ਗੁਰਜੀਤ ਨੇ ਆ ਗੁਰਜੀਤ ਦੀ।
ਮੇਰੀ ਗੱਲ ਸੁਣ।
ਹਾਂਜੀ।
ਸਾਰਾ ਕੰਮ ਕਾਰ ਹੁਣ ਤੈਂ ਸਾਂਭਣਾ ਹੈ। ਹਾਂ, ਉਹ ਜਿੰਦਰ ਨੂੰ ਨਹੀਂ ਕੋਈ ਪਤਾ ਹੈਗਾ।
ਪਰ ਵਿਆਹ ਕੇ ਤਾਂ ਮੈਨੂੰ ਜਿੰਦਰ ਲਿਆਇਆ ਜੀ।
ਤੁਸੀਂ
ਲਿਆਇਆ ਤਾਂ ਹੈਗਾ, ਘਰ ਚ ਤਾਂ ਜ਼ਿੰਮੇਵਾਰੀ ਤਾਂ ਮੇਰੀ ਆ ਹੁਣ ਸਾਰੀ।
ਠੀਕ ਹੈ ਜੀ।
ਹਾਂ, ਉਹਦੀ ਜ਼ਿੰਮੇਵਾਰੀ ਨਹੀਂ, ਸਾਂਭ ਘਰ ਦੀ ਸਾਂਭ ਸਫਾਈ ਮੈਂ ਹੀ ਕਰਦਾ ਸਾਰਾ।
ਡਰਾਈਵਰ ਇਹ ਹੈ।
ਮਾਰਾ ਧੱਕਾ।
ਡਰਾਈਵਰ।
ਮਤਲਬ ਵੀ
ਹਾਂ
ਮਾਰਾ ਧੱਕਾ।
ਗੱਡੀ ਆਪਾਂ ਨੇ ਚਲਾਉਣੀ ਆ ਹੁਣ ਸਾਰੀ।
ਕਹੀ, ਕਹੀ।
ਠੀਕ ਹੈ ਜੀ।
ਹਾਂ, ਉਹਨੂੰ ਵੱਧ ਘੱਟ ਉਹਨੂੰ ਨਾ ਕੋਈ ਗੱਲਬਾਤ ਦਾ ਪਤਾ ਲੱਗੇ। ਠੀਕ ਹੈ।
ਇਹ ਭਾਈ ਸਾਡੀ ਟੀਮ ਹੈ, ਇਹ ਆਪਾਂ ਬਣਾ ਰਹੇ ਹਾਂ ਬਲੌਗ ਆ। ਜਿਹਦਾ ਵਿਆਹ ਤਿਆਰ ਹੋਣ ਲੱਗ ਰਿਹਾ ਜਿੰਦਰ, ਪੱਗ ਦੀਆਂ ਪੂਣੀਆਂ ਕਰਾਉਣ ਲੱਗ ਰਿਹਾ।
ਬਹਿ ਜਾ ਗੁਰਮਨ, ਬਹਿ ਜਾ।
ਆਹ ਹੈਗਾ ਵਿਚੋਲਾ, ਵਿੱਚ ਓਲਾ, ਇਹ ਵਿਚੋਲਾ ਆ। ਹੈਗਾ ਕਾਕਾ, ਇਹ ਬਰਾਤੀ ਹੈ। ਗੁਰਜੀਤ ਕਹਿੰਦਾ ਮੈਂ ਸਾਂਭ ਲਈ, ਲਿਬਿਆ ਕੇ ਲਿਆਊਗਾ ਜਿੰਦਰ। ਹਾਂ ਹਾਂ।
ਗਲੀ ਹੋਏ।
ਤੈਨੂੰ ਕੀ ਹੋ ਗਿਆ?
ਆਉਂਦੀ ਜੇਠ ਦੇ ਬਰਾਬਰ ਬੈਠੀ ਆ।
ਹਾਂ।
ਜੇਠ ਦੇ ਫਿਰ ਸਾਰਾ ਘਰ ਜੇਠ ਦੀ ਸਾਂਭਦਾ ਹੈ।
ਜੇਠ ਦਾ ਡਰੈ- ਡਰਾਈਵਰ ਤਾਂ ਜੇਠ ਬਣਿਆ ਬੈਠਾ ਹੈ।
ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਕੁਛ ਕਰਨ ਆਈ ਇਹਦੇ ਨਾਲ।